ਮੈਂ ਤੁਹਾਡਾ ਪੱਤਰਕਾਰ Bhinder Maan ਪਹੁੰਚਿਆ ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਬਲਾਕ ਖੇੜਾ ਦੇ ਪਿੰਡ ਧੀਰਪੁਰ, ਧੀਰਪੁਰ ਬਾਜੀਗਰ ਬਸਤੀ ਵਿੱਚ, ਜਿੱਥੇ ਪੀਰ ਬਾਬਾ ਬਦੀਨ ਸ਼ਾਹ ਦੀ ਯਾਦ ਵਿੱਚ ਸਾਲਾਨਾ ਕੁਸ਼ਤੀ ਦੰਗਲ ਤੇ ਭੰਡਾਰਾ ਕਰਵਾਇਆ ਗਿਆ। ਇਹ ਕੁਸ਼ਤੀ ਦੰਗਲ ਮੁੱਖ ਸੇਵਾਦਾਰ ਬਾਬਾ ਲਛਮਣ ਦਾਸ ਦੀ ਅਗਵਾਈ ਹੇਠ ਗ੍ਰਾਮ ਪੰਚਾਇਤ ਧੀਰਪੁਰ ਦੇ ਸਹਿਯੋਗ ਨਾਲ ਕਰਵਾਇਆ ਗਿਆ। ਇਸ ਮੌਕੇ ਵੱਖ-ਵੱਖ ਅਖਾੜਿਆਂ ਵਿੱਚੋਂ ਆਏ ਪਹਿਲਵਾਨਾਂ ਨੇ ਆਪਣੀ ਕਲਾ ਦੇ ਜੌਹਰ ਵਿਖਾਏ। ਉੱਥੇ ਹੀ ਦਰਸ਼ਕਾਂ ਨੇ ਇਸ ਕੁਸ਼ਤੀ ਦੰਗਲ ਦਾ ਆਨੰਦ ਮਾਣਿਆ ਤੇ ਪਹਿਲਵਾਨਾਂ ਨੂੰ ਬਣਦਾ ਮਾਣ ਸਤਿਕਾਰ ਦਿੱਤਾ ਗਿਆ। ਝੰਡੀ ਦੀ ਕੁਸ਼ਤੀ ਪ੍ਰਸਿੱਧ ਪਹਿਲਵਾਨ ਕਮਲਜੀਤ ਡੂਮਛੇੜੀ ਅਤੇ ਕਰਮਾ ਪਟਿਆਲਾ ਦੇ ਵਿਚਕਾਰ ਹੋਈ, ਜਿਸ ਵਿੱਚ ਕਮਲਜੀਤ ਡੂਮਛੇੜੀ ਕਰਮਾ ਪਟਿਆਲਾ ਨੂੰ ਹਰਾ ਕੇ ਜੇਤੂ ਰਹੇ। ਕਮਲਜੀਤ ਡੂਮਛੇੜੀ ਕਰਮਾ ਪਟਿਆਲਾ ਨੂੰ ਹਰਾ ਕੇ ਜਿਨ੍ਹਾਂ ਨੇ ਝੰਡੀ ਦੀ ਕੁਸ਼ਤੀ ਜਿੱਤ ਪ੍ਰਾਪਤ ਕੀਤੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਕੁਸ਼ਤੀ ਦੰਗਲ ਕਰਵਾਇਆ ਗਿਆ, ਉਸ ਦੇ ਵਿੱਚ ਬਹੁਤ 20-25 ਕੁਸ਼ਤੀਆਂ ਜੁੱਟ ਹੋਏ ਨੇ ਤੇ ਸਾਡੀ ਪੰਚਾਇਤ ਦੇ ਸਹਿਯੋਗ ਦੇ ਨਾਲ ਇਹ ਸਾਰਾ ਦੰਗਲ ਕਰਵਾਇਆ ਗਿਆ ਤੇ ਰਾਤ ਦਾ ਕਵਾਲੀਆਂ ਦਾ ਪ੍ਰੋਗਰਾਮ ਵੀ ਆ। ਲਾਸਟ ਜਿਹੜੀ ਕੁਸ਼ਤੀ ਆ, ਕਮਲਜੀਤ ਡੂਮਛੇੜੀ ਤੇ ਕਰਮਾ ਪਟਿਆਲਾ, ਇਹ ਲਾਸਟ ਝੰਡੀ ਦੀ ਕੁਸ਼ਤੀ ਉਹਨਾਂ ਦੀ ਹੋਊਗੀ। ਤੇ ਮੈਂ ਸਰਪੰਚ ਸਾਹਿਬ ਦਾ, ਪੂਰੀ ਪੰਚਾਇਤ ਦਾ, ਆਪਣੇ ਡੇਰੇ ਦੇ ਸਾਰੇ ਪਤਵੰਤੇ ਸੱਜਣਾਂ ਦਾ, ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਉਪਰਾਲਾ ਕਰਕੇ ਇਹ ਛਿੰਝ ਕਰਵਾਈ ਆ ਤੇ ਨੌਜਵਾਨ ਪੀੜ੍ਹੀ ਨੂੰ ਨਸ਼ੇ ਤੋਂ ਦੂਰ ਕਰਕੇ ਤੇ ਖੇਡਾਂ ਵੱਲ ਪ੍ਰੇਰਿਤ ਕਰਨ ਵਾਸਤੇ ਜੋ ਉਪਰਾਲਾ ਕੀਤਾ ਗਿਆ, ਮੈਂ ਸਾਰੇ ਪਿੰਡ ਵਾਸੀਆਂ ਤੇ ਨੌਜਵਾਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਪਿੰਡ ਧੀਰਪੁਰ ਵੱਲੋਂ ਤੇ ਡੇਰੇ ਵੱਲੋਂ ਕੁਸ਼ਤੀਆਂ ਕਰਾਈਆਂ ਗਈਆਂ ਅੱਜ ਪਿੰਡ ਧੀਰਪੁਰ ਵਿਖੇ, ਜਿਹੜੇ ਬਹੁਤ ਹੀ ਵਧੀਆ ਕੁਸ਼ਤੀਆਂ ਹੋਈਆਂ ਨੇ, ਚੰਗੇ ਜੁੱਟ ਲੱਗੇ ਨੇ। ਜਿਹੜੀ ਅਖੀਰ ਵਿੱਚ ਕੁਸ਼ਤੀ ਹੈ, ਉਹ ਆਪਣੇ ਦੋ ਕਮਲਜੀਤ ਡੂਮਛੇੜੀ ਤੇ ਕਰਮਾ ਪਟਿਆਲੇ ਵੱਲੋਂ ਕੀਤੀ ਜਾਊਗੀ। ਤੇ ਬਹੁਤ ਵਧੀਆ ਸਹਿਯੋਗ ਮਿਲਿਆ ਲੋਕਾਂ ਦਾ, ਬਹੁਤ ਬਹੁਤ ਵਧੀਆ ਸਹਿਯੋਗ ਮਿਲਿਆ। ਤੇ ਅਸੀਂ ਕਹਿੰਦੇ ਬਹੁਤ ਵਧੀਆ ਚੜ੍ਹ ਕੇ ਅੱਗੇ ਨੂੰ ਵੀ ਆਉਣ ਵਾਲਾ ਟਾਈਮ ਹੈ ਜਿਹੜਾ ਬਹੁਤ ਵਧੀਆ ਹੋਵੇ, ਕੁਸ਼ਤੀਆਂ ਇਸ ਤਰ੍ਹਾਂ ਹੀ ਹੁੰਦੀਆਂ ਰਹਿਣ।
ਸਤਿ ਸ਼੍ਰੀ ਅਕਾਲ ਜੀ, ਆਦਾਬ, ਨਮਸਕਾਰ, ਸਲਾਮ ਅਲੈਕਮ। ਮੈਂ ਤੁਹਾਡਾ ਆਪਣਾ ਦੀਪ ਧੀਰਪੁਰੀਆ। ਸਾਡੇ ਪਿੰਡ ਦੇ ਵਿੱਚ ਜਿਵੇਂ ਅੱਜ ਤੁਹਾਨੂੰ ਦੱਸਿਆ, ਪਿੰਡ ਦੇ ਸਹਿਯੋਗ ਨਾਲ ਦੰਗਲ ਹੋ ਰਿਹਾ ਹੈ ਤੇ ਜਿਹੜੀ ਅਖੀਰਲੀ ਕੁਸ਼ਤੀ ਹੈ, ਉਹ ਕਮਲਜੀਤ ਦੁਮਛੜੀ ਤੇ ਕਰਮਾ ਪਟਿਆਲੇ ਵਾਲੇ ਦੀ ਹੋ ਰਹੀ ਹੈ। ਸਾਡਾ ਮੇਨ ਮਕਸਦ ਇਹ ਹੈ, ਜਿਹੜੇ ਨੌਜਵਾਨ ਮੁੰਡੇ ਨਾਲ ਖੜੇ ਨੇ ਜਾਂ ਡੇਰਾ ਪੂਰਾ ਨਾਲ ਪਿੰਡ ਦੇ ਸਹਿਯੋਗ ਦੇ ਨਾਲ ਵੀ ਨਸ਼ਿਆਂ ਤੋਂ ਅਸੀਂ ਦੂਰ ਛੇਵਾਂ ਦਰਿਆ ਨਸ਼ਿਆਂ ਦਾ ਦੂਰ, ਵੀ ਨਸ਼ਿਆਂ ਤੋਂ ਅਸੀਂ ਦੂਰ ਕਰ ਸਕੀਏ ਆਉਣ ਵਾਲੀ ਪੀੜ੍ਹੀ ਨੂੰ। ਅਸੀਂ ਪੂਰੇ ਪੰਜਾਬ, ਪੂਰੇ ਦੇਸ਼ ਨੂੰ ਇਹ ਕਹਿੰਦੇ ਆ ਕਿ ਨਸ਼ਿਆਂ ਤੋਂ ਦੂਰ ਰਹੋ ਤੇ ਖੇਡਾਂ ਵੱਲ ਧਿਆਨ ਦਿਓ।
ਸਾਹਿਬ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪੂਰੀ ਸਮੁੱਚੀ ਪੰਚਾਇਤ ਪਿੰਡ ਧੀਰਪੁਰ ਦਾ ਇੱਥੇ ਪਹੁੰਚਣ ਅਤੇ ਇਹ ਕੁਸ਼ਤੀ ਦੰਗਲ ਕਰਾਉਣ ਤੇ, ਜੋ ਕਿ ਬੱਚਿਆਂ ਦਾ ਅੱਜ ਕੱਲ੍ਹ ਰੁਝਾਨ ਨਸ਼ਿਆਂ ਕੰਨੀ ਵੱਧਦਾ ਜਾ ਰਿਹਾ ਸੀ, ਉਹਨਾਂ ਕੰਨੀ ਤੋਂ ਤੋੜ ਕੇ ਬੱਚਿਆਂ ਨੂੰ ਖੇਡਾਂ ਵੱਲ ਪ੍ਰੇਰਿਤ ਕਰਨ ਤੇ ਅਸੀਂ ਆਏ ਹੋਏ ਸਾਰੇ ਸੱਜਣਾਂ ਦਾ, ਉਹ ਗ੍ਰਾਮ ਪੰਚਾਇਤ ਧੀਰਪੁਰ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।